ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ sifat punjab TV ਦੇ ਵਿੱਚ। ਤਾਂ ਜੁਲਾਈ ਦੀ ਪੈਨਸ਼ਨ ਖਾਤਿਆਂ ਦੇ ਵਿੱਚ ਆ ਗਈ ਹੈ, ਤਾਂ ਪੰਦਰਾਂ ਸੌ ਆਈ ਹੈ ਜਾਂ ਪੱਚੀ ਸੌ, ਤੁਹਾਨੂੰ ਮੈਸੇਜ ਦੇ ਤੌਰ ਤੇ, ਸਬੂਤ ਦੇ ਤੌਰ ਤੇ ਤੁਹਾਨੂੰ ਵਿਖਾ ਰਹੇ ਹਾਂ ਕਿ ਬੈਂਕ ਦੇ ਵਿੱਚ ਕਿੰਨੀ ਟਰਾਂਸਫਰ ਹੋਈ ਹੈ ਤੇ ਇਹ ਹੁਣ ਕਿਹੜੇ ਜ਼ਿਲ੍ਹੇ ਦੀ ਪੈਨਸ਼ਨ ਹੈ ਜਿਹੜੀ ਤਾਂ ਉਹ ਖਾਤੇ ਦੇ ਵਿੱਚ ਆ ਚੁੱਕੀ ਹੈ। ਤਾਂ ਸਾਰੇ ਜ਼ਿਲ੍ਹੇ ਦੀ ਪੈਨਸ਼ਨ ਹੈ ਜਿਹੜੀ ਤਾਂ ਉਹ ਭੇਜ ਦਿੱਤੀ ਗਈ ਹੈ। ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣ ਜਾ ਰਹੇ ਹਾਂ, ਤਾਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ। ਤਾਂ ਦੇਖ ਸਕਦੇ ਹੋ ਤੁਸੀਂ ਕਿ ਬੁਢਾਪਾ ਪੈਨਸ਼ਨ ਲਈ ਇੰਤਜ਼ਾਰ ਕਰ ਰਹੇ ਸੀ, ਇੱਕ ਜ਼ਿਲ੍ਹੇ ਦੇ ਲੋਕਾਂ ਦੇ ਖਾਤਿਆਂ ਦੇ ਵਿੱਚ ਆ ਚੁੱਕੀ ਹੈ। ਤਾਂ ਉਹ ਕਿਹੜਾ ਜ਼ਿਲ੍ਹਾ ਹੈਗਾ? ਸਰਕਾਰ ਵੱਲੋਂ ਰਕਮ ਟਰਾਂਸਫਰ ਹੈ ਜਿਹੜੀ ਉਹ ਕਰ ਦਿੱਤੀ ਗਈ ਹੈ। ਤਾਂ ਡੀਬੀਟੀ ਰਾਹੀਂ ਸਿੱਧੇ ਖਾਤੇ ਦੇ ਵਿੱਚ ਪੈਸੇ ਹੈ ਜਿਹੜੇ ਤਾਂ ਉਹ ਭੇਜੇ ਗਏ ਨੇ। ਤਾਂ ਸਾਰੀ ਜਾਣਕਾਰੀ ਤੁਹਾਨੂੰ ਦੇਣ ਜਾ ਰਹੇ ਹਾਂ। ਕਾਫੀ ਲੋਕਾਂ ਦੇ ਮੈਸੇਜ ਆ ਰਹੇ ਸੀ ਕਿ ਇਹ ਜ਼ਿਲ੍ਹੇ ਦੀ ਪੈਨਸ਼ਨ ਨਹੀਂ ਆਈ, ਇਹ ਜ਼ਿਲ੍ਹੇ ਦੀ ਪੈਨਸ਼ਨ ਨਹੀਂ ਆਈ। ਤਾਂ ਹੁਣ ਇੱਕ ਜ਼ਿਲ੍ਹੇ ਦੀ ਹੋਰ ਪੈਨਸ਼ਨ ਹੈ ਜਿਹੜੀ ਤਾਂ ਉਹ ਖਾਤਿਆਂ ਦੇ ਵਿੱਚ ਭੇਜ ਦਿੱਤੀ ਗਈ ਹੈ। ਸਰਕਾਰ ਵੱਲੋਂ ਪੈਨਸ਼ਨ ਹੈ ਜਿਹੜੀ ਤਾਂ ਉਹ ਟਰਾਂਸਫਰ ਕਰ ਦਿੱਤੀ ਗਈ ਹੈ। ਭਗਵੰਤ ਮਾਨ ਸਰਕਾਰ ਲਗਾਤਾਰ ਕੰਮ ਕਰ ਰਹੀ ਹੈ, ਤਾਂ ਉਸ ਦੇ ਚੱਲਦੇ ਹੁਣ ਇਹ ਪੈਨਸ਼ਨ ਹੈ ਜਿਹੜੀ ਤਾਂ ਉਹ ਭੇਜ ਦਿੱਤੀ ਗਈ ਹੈ। ਵੱਡੇ ਬਜ਼ੁਰਗ ਨੇ ਜਿਹੜੇ ਤਾਂ ਉਹ ਖੁਸ਼ ਹੋ ਚੁੱਕੇ ਨੇ। ਸਵੇਰ ਦੇ ਹੀ ਮੈਸੇਜ ਹੈ ਜਿਹੜੇ ਤਾਂ ਉਹ ਆਏ ਨੇ, ਪਰ ਕਿੰਨੀ ਆਈ ਹੈ ਵੱਡਾ ਸਵਾਲ ਹੈ, ਕਿੰਨੇ ਰੁਪਈਏ ਮਿਲੇ ਨੇ ਤੇ ਕਿਹੜਾ ਜ਼ਿਲ੍ਹਾ ਹੈ, ਤਾਂ ਉਹ ਤੁਹਾਨੂੰ ਹੁਣ ਦੱਸਣ ਜਾ ਰਹੇ ਹਾਂ। ਤੁਹਾਡਾ ਇੰਤਜ਼ਾਰ ਹੈ ਜਿਹੜਾ ਉਹ ਖਤਮ ਹੋ ਚੁੱਕਿਆ ਹੈ। ਤਾਂ ਹੁਣ ਐਸਐਮਐਸ ਵੀ ਤੁਹਾਨੂੰ ਸਬੂਤ ਦੇ ਤੌਰ ਤੇ ਵਿਖਾ ਰਹੇ ਹਾਂ ਸਕਰੀਨ ਤੇ, ਤੁਸੀਂ ਖੁਦ ਵੀ ਪੜ੍ਹ ਸਕਦੇ ਹੋ ਕਿ ਇਹਦੇ ਵਿੱਚ ਲਿਖਿਆ ਹੋਇਆ ਡੀਬੀਟੀ ਜੀਓਵੀਟੀ, ਯਾਨੀ ਕਿ ਗਵਰਨਮੈਂਟ ਪੈਨਸ਼ਨ ਆਫ ਪੰਦਰਾਂ ਸੌ ਤਾਂ ਕ੍ਰੈਡਿਟ ਹੋ ਚੁੱਕੀ ਹੈ। ਅਕਾਊਂਟ ਨੰਬਰ ਹਾਈਡ ਕੀਤਾ ਹੋਇਆ। ਇੱਕੀ ਸੱਤ ਦੋ ਹਜ਼ਾਰ ਪੱਚੀ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਇਹ ਰਾਸ਼ੀ ਹੈ ਜਿਹੜੀ ਉਹ ਟਰਾਂਸਫਰ ਹੈ ਜਿਹੜੀ ਉਹ ਕਰ ਦਿੱਤੀ ਗਈ ਹੈ। ਤਾਂ ਬਠਿੰਡੇ ਜ਼ਿਲ੍ਹੇ ਦੇ ਜਿੰਨੇ ਵੀ ਬਜ਼ੁਰਗ ਨੇ ਤਾਂ ਉਹ ਖੁਸ਼ ਹੋ ਜਾਓ, ਤੁਹਾਡੀ ਪੈਨਸ਼ਨ ਹੈ ਜਿਹੜੀ ਉਹ ਆ ਚੁੱਕੀ ਹੈ। ਪਹਿਲਾਂ ਵੀਡੀਓ ਬਣਾਈ ਸੀ ਤਾਂ ਉਹਦੇ ਵਿੱਚ ਕੁਝ ਪਿੰਡਾਂ ਦੀ ਸੀ, ਪਰ ਹੁਣ ਸਾਰੇ ਜ਼ਿਲ੍ਹੇ ਦੀ ਆ ਚੁੱਕੀ ਹੈ। ਫਿਲਹਾਲ ਇੰਨਾ ਹੀ, ਧੰਨਵਾਦ।